All2news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਦੇ ਵਿੱਚ ਨੌਜਵਾਨ ਦਾ ਕਤਲ, ਜੌੜੀਆਂ ਦੇ ਨੌਜਵਾਨ ਦਾ ਨਜਾਇਜ਼ ਸ਼ਰਾਬ ਦੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਕਤਲ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਜਾਣਕਾਰੀ ਮੁਤਾਬਕ dera baba nanak ਨਜ਼ਦੀਕ ਪੈਂਦੇ ਪਿੰਡ ਜੌੜੀਆਂ ਦੇ ਦੋ ਨੌਜਵਾਨ ਨਜਾਇਜ਼ ਸ਼ਰਾਬ ਪੀਣ ਨੇੜਲੇ ਪਿੰਡ haroowal ਵਿਖੇ ਗਏ ਸੀ। ਉੱਥੇ ਸ਼ਰਾਬ ਦੇ ਪੈਸਿਆਂ ਨੂੰ ਲੈ ਕੇ ਝਗੜਾ ਹੋ ਗਿਆ ਤੇ ਇੱਕ ਸੁੱਖਾ ਨਾਮ ਦਾ ਲੜਕਾ ਉੱਥੋਂ ਦੌੜ ਕੇ ਆ ਗਿਆ, ਜਦ ਕਿ ਸੁੱਖੇ ਦੇ ਕਹਿਣ ਦੇ ਮੁਤਾਬਕ ਦੂਸਰੇ ਲੜਕੇ ਮਿੰਟੂ ਮਸੀਹ ਦਾ ਸ਼ਰਾਬ ਵੇਚਣ ਵਾਲੇ ਪਤੀ ਪਤਨੀ ਨੇ ਕਤਲ ਕਰ ਦਿੱਤਾ ਤੇ ਉਸ ਦੀ ਲਾਸ਼ ਇੱਕ ਪੁਲੀ ਦੇ ਥੱਲੋਂ ਬਰਾਮਦ ਹੋਈ ਹੈ। ਇਸੇ ਦੇ ਰੋਸ ਵਜੋਂ ਮਿੰਟੂ ਮਸੀਹ ਦੇ ਪਰਿਵਾਰ ਅਤੇ ਪਿੰਡ ਵਾਲਿਆਂ ਵੱਲੋਂ dera baba nanak ਥਾਣੇ ਦਾ ਘਿਰਾਓ ਕੀਤਾ ਗਿਆ। ਉਹਨਾਂ ਕਿਹਾ ਕਿ ਜਿਸ ਦਾ ਕਤਲ ਹੋਇਆ ਹੈ, ਨਾ ਤਾਂ ਪੁਲਿਸ ਉਸ ਦਾ ਪੋਸਟਮਾਰਟਮ ਕਰਵਾ ਰਹੀ ਹੈ ਤੇ ਨਾ ਹੀ ਮੁਲਜ਼ਮਾਂ ਨੂੰ ਫੜ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮਰਨ ਵਾਲੇ ਮਿੰਟੂ ਮਸੀਹ ਦੇ ਦੋਸਤ ਸੁੱਖੇ ਨੂੰ ਵੀ ਪੁਲਿਸ ਚੁੱਕ ਕੇ ਲੈ ਗਈ ਹੈ, ਜਿਸ ਕਰਕੇ ਇਹ ਧਰਨਾ ਲਗਾਇਆ ਗਿਆ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁੱਖਾ ਮਸੀਹ ਨੂੰ ਪੁੱਛਗਿੱਛ ਕਰਨ ਲਈ ਥਾਣੇ ਲਿਆਂਦਾ ਗਿਆ ਹੈ ਤੇ ਮਾਮਲੇ ਦੀ ਛਾਣਬੀਨ ਗਹਿਰਾਈ ਨਾਲ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ all2news ਲਈ krishan gopal ਤੇ rinka walia ਦੀ ਵਿਸ਼ੇਸ਼ ਰਿਪੋਰਟ।
ਆਉਂਦੀ ਮੈਂ ਉਹਦਾ ਨਾਂ ਆ। ਉਹ ਚੰਗਾ ਭਲਾ ਕਰੋ, ਬਾਹਰ ਹੀ ਖਲੋਤਾ, ਬਾਹਰੋਂ ਹੀ ਲੈ ਗਏ ਉਹਨੂੰ। ਸੁੱਖੇ ਨਾਲ ਵੇਖਿਆ ਨੂੰ ਜਾਂਦਿਆ। ਸੁੱਖਾ ਸਾਡੇ ਗਵਾਂਢੀਆਂ ਦਾ ਮੁੰਡਾ ਆ। ਉਹਨੂੰ ਅੰਦਰ ਰੱਖਿਆ, ਉਹਨੂੰ ਰਾਤ ਦਾ ਇੱਥੇ ਫੜ ਕੇ ਰੱਖਿਆ, ਪਰ ਉਹਨੇ ਕੋਈ ਦੱਸਿਆ ਹੀ ਨਹੀਂ ਆ। ਮੇਰੇ ਦੋ ਬੱਚੇ ਆਈ ਰਾਤ ਦੇ ਡਿੱਕਣ ਆ। ਮੈਂ ਆਪਣੇ ਭਰਾ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਜਾਵੇ ਆਪਣੇ ਚਾਚੇ ਨੇ ਲੱਭ ਕੇ ਲਿਆ, ਆਇਆ ਨਹੀਂ। ਇਹ ਲੱਭਣ ਗਿਆ, ਉਹਨੂੰ ਉਹਨਾਂ ਮਾਰ ਕੇ ਛੱਪੜ 'ਚ ਸੁੱਟ ਦਿੱਤਾ।
ਨਾਲੀ ਚ ਕਿ ਛੱਪੜ 'ਚ?
ਉਹਦੇ ਸਰੀਰ ਤੇ ਕੋਈ ਦਾਗ ਨਹੀਂ, ਉਹਦਾ ਸਿਰ ਪਾੜਿਆ ਨੂੰ ਲਾਸਾਂ ਪਾਈਆਂ।
ਕਿੱਥੇ ਗਿਆ?
haroowal
ਸ਼ਰਾਬ ਵੇਚਦੇ ਸਾਰੇ।
ਸ਼ਰਾਬ ਪੀਣ ਗਏ, ਉਹਨਾਂ ਉੱਤੇ ਹੀ ਉਹਨੂੰ ਮਾਰਤਾ।
ਦੇਸੀਆਂ ਸ਼ਰਾਬਾਂ ਵੇਚਦੇ ਸਰੇਆਮ।
ਪੁਲਿਸ ਨੂੰ ਕੋਈ ਜਵਾਬ ਨਹੀਂ ਦੇਦੀ। ਉਹਦਾ ਪੋਸਟਮਾਰਟਮ ਵੀ ਨਹੀਂ ਕੀਤਾ। ਉਹ ਕਹਿੰਦੇ ਵਾਰਿਸ ਆ। ਉਹ ਵਾਰਿਸ ਨਹੀਂ, ਉਹਦੇ ਨਿੱਕੇ ਨਿੱਕੇ ਬੱਚੇ ਆ।
ਉਹਦੇ ਬੱਚੇ ਮੈਂ ਕਿੱਦਾਂ ਸਾਂਭਾਂਗੀ? ਮੈਂ ਉਹਦੇ ਬੱਚਿਆਂ ਨੂੰ ਕਿੱਦਾਂ ਪਾਲਾਂਗੀ? ਮੈਨੂੰ ਇਨਸਾਫ ਚਾਹੀਦਾ, ਮੈਨੂੰ ਵੀ ਉਹ ਵੀ ਇੱਥੇ ਮਰੇ ਦਿਖਣੇ ਚਾਹੀਦੇ ਆ।
ਮੇਰਾ ਨਾਮ ਛਿੰਦੀ।
ਤੇ ਤੁਸੀਂ ਕੀ ਲੱਗਦਾ?
ਉਹਦੀ ਭੂਆ।
ਕੀ ਗੱਲ ਹੋਈ ਹੈ?
ਇਹਨਾਂ ਨੇ ਗਿਆ ਘਰੋਂ ਚੰਗਾ ਭਲਾ ਗਿਆ, ਸਾਰੇ ਇਹਨਾਂ ਨੇ ਮਾਰ ਦਿੱਤਾ ਸਾਡਾ ਮੁੰਡਾ। ਵੇਖੋ ਸਹੀ ਕਿਤਨਾ ਘਾਇਲ ਕੀਤਾ ਵਾ।
ਗੱਲ ਦੱਸੋ ਹੋਈ ਕੀ ਹੈ?
ਗੱਲ ਕੁਛ ਨਹੀਂ ਹੈ, ਉਹ ਮੁੰਡਾ ਜਿਹੜਾ ਨਾਲ ਅੰਦਰ ਹੈ ਨਾ, ਉਹ ਕਹਿੰਦਾ ਵੀ ਇਹਨਾਂ ਨੇ ਮਾਰਿਆ ਦੋਵਾਂ ਜੀਆਂ ਨੇ।
ਕਿੰਨਾ ਦੋਵਾਂ ਜੀਆਂ ਨੇ?
haroowal ਦੇ ਨੇ, ਜਿਹੜੇ ਸ਼ਰਾਬ ਵੇਚਦੇ ਸਰੇਆਮ। ਦੇਸੀ ਸਰਕਾਰ ਕੁਛ ਕਰਦੀ ਨਹੀਂ। ਸਰਕਾਰ ਕਾਹਦੀ ਬਣੀ ਆ ਜਦੋਂ ਇਨਸਾਫ ਨਹੀਂ ਕਰਦੀ?
ਕੰਮ ਸੀ ਜੀ।
ਕੀ ਗੱਲ ਹੋਈ?
ਤੇ ਪੈਗ ਲਾਉਣ ਗਏ ਜੀ।
ਕੌਣ ਕੌਣ?
ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਂ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ?
ਦੇਸ ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਵੀ ਹੁਣ ਅਹ, ਕੀ ਕਾਰਵਾਈ ਪੁਲਿਸ ਕਹਿੰਦੇ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ ਜੀ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਮੈਂ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਮੈਂ ਗਿਆ ਤੇ ਅੱਗੋਂ ਆਪਣਾ ਕਾਲਾਂ ਵਾਲੀ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਕਿਹਾ ਉੱਥੇ ਤੇ ਅਹ, ਹਰੂਵਾਲ ਆ। ਤੇ ਮੁੜ ਕੇ ਆਪਾਂ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਪੁਲਿਸ
ਸਿਵਲ ਹਸਪਤਾਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਇਹਦਾ ਇੱਕ Mintu masih ਜਿਹੜਾ ਵਾ ਉਹ ਸਾਡੇ ਹਸਪੀਟਲ ਆਇਆ, ਜਿਹਦੀ ਡੈਥ ਹੋ ਚੁੱਕੀ। ਉਹਦੇ ਸੰਬੰਧ ਵਿੱਚ ਅਸੀਂ ਅੱਜ ਉਹਨਾਂ ਦਾ ਬਿਆਨ ਲਿਖ ਕੇ ਪੋਸਟਮਾਰਟਮ ਲਈ ਭੇਜਿਆ ਸੀ। ਤੇ ਹੁਣ ਇਹ ਪਰਿਵਾਰ ਵਿੱਚ ਕੋਈ ਹੋਰ ਤੱਥ ਪੇਸ਼ ਕਰਨਾ ਚਾਹੁੰਦਾ, ਅਸੀਂ ਐਜ਼ ਪਰ ਲਾਅ ਜੋ ਬਣਦੀ ਕਾਨੂੰਨੀ ਕਾਰਵਾਈ ਕਰ।
ਪਰਿਵਾਰ ਕਹਿ ਰਿਹਾ, ਪਹਿਲੀ ਗੱਲ ਤੁਸੀਂ ਕਹਿ ਰਹੇ ਕਿ ਪੋਸਟਮਾਰਟਮ ਵਾਸਤੇ ਭੇਜਤਾ ਹੈ, ਕਹਿੰਦੇ ਪੋਸਟਮਾਰਟਮ ਨਹੀਂ ਕਰਵਾ ਰਹੀ ਪੁਲਿਸ, ਜਿਸ ਕਰਕੇ ਅਸੀਂ ਧਰਨਾ ਲਾਇਆ।
ਠੀਕ ਹੈ, ਹੋ ਸਕਦਾ ਮੇ ਵੀ ਪੋਸੀਬਲ ਇਹਨਾਂ ਨੂੰ ਕੋਈ ਡਾਊਟ ਹੈ, ਪਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਤੇ ਇਹ ਜਿਹੜਾ ਚਸ਼ਮਦੀਦ ਤੁਸੀਂ ਇੱਕ ਮੁੰਡਾ ਫੜਿਆ ਦਾ ਵਾ, ਉਹ ਕਿਸ ਬਣਾ ਤੇ ਫੜਿਆ? ਇਹ ਉਹ ਤੇ ਕਹਿ ਰਿਹਾ ਵੀ ਕਤਲ ਜਿਹਨਾਂ ਕੀਤਾ ਉਹਨਾਂ ਦਾ ਨਾਮ ਲੈ ਰਿਹਾ, ਪਰਿਵਾਰ ਵੀ ਨਾਮ ਲੈ ਰਿਹਾ ਉਹਨਾਂ ਦਾ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਸਭ ਕੁਝ ਸਾਹਮਣੇ ਆ ਜਾਏਗਾ।
ਨਹੀਂ ਸਰ, ਜਿਹੜਾ ਮੁੰਡਾ ਫੜਿਆ ਵਾ, ਮੈਂ ਕਿਹਾ ਵੀ ਉਹਨੂੰ ਕਦੋਂ ਤੱਕ ਅਹ, ਉਹ ਦੋਸ਼ੀ ਹੈ ਜਾਂ ਉਹਨੂੰ ਰਿਹਾ ਕਰ ਦੇਣਾ?
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਥ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਦਿੰਦੇ।
ਅਜਿਹਾ ਧਰਨਾ ਲੱਗਾ, ਇਹਦਾ
ਅਸੀਂ ਬਿਨਾਂ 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 ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ as per law, without any delay ਕਰ ਰਹੇ ਹਾਂ।
ਸਰ, ਇਹ ਪਰਿਵਾਰਕ ਤੇ ਅਹ, ਨਾਮ ਲੈ ਕੇ ਕਹਿ ਰਿਹਾ ਕਿ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਆ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ, ਉਹ ਕੀਤਾ ਜਾਏਗਾ। ਅਸੀਂ ਬਣਦੀ ਇਨਵੈਸਟੀਗੇਸ਼ਨ ਜਿਹੜੀ ਆ, ਉਹ ਪਾਕ ਤੇ ਸਾਫ਼ ਕਰ ਰਹੇ ਹਾਂ।